ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਬੋਰਡ ਦੀਆਂ ਤਸਵੀਰਾਂ ਦਿਖਾਣ। ਗ੍ਰਾਮ ਸਭਾ ਪਿੰਡ ਝਿੰਗੜਾ ਕਲਾਂ ਐਸਏਐਸ ਨਗਰ ਵਿੱਚ ਅੱਜ ਲਗਾਈ ਗਈ ਹੈ, ਜਿੱਥੇ ਕਿ ਪੂਰਾ ਪਿੰਡ ਇਕੱਠਾ ਦਿਖਿਆ ਹੈ ਅਤੇ ਇਸ ਪੁੰਡ ਪਿੰਡ ਦੀ ਸਰਪੰਚ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸਾਰੇ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਅੱਜ ਬੀਡੀਪੀਓ ਦਫ਼ਤਰ ਅਤੇ ਵੱਖ-ਵੱਖ ਦਫ਼ਤਰਾਂ ਵਿੱਚੋਂ ਅਧਿਕਾਰੀ ਆਏ ਸਨ ਅਤੇ ਪਿੰਡ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਅਤੇ ਪਿੰਡ ਦੇ ਜੋ ਮੁੱਦੇ ਸਨ ਉਹਨਾਂ ਨੂੰ ਹੱਲ ਕਰਾਉਣ ਦੇ ਲਈ ਪਹਿਲ ਦੇ ਆਧਾਰ ਤੇ ਉਹ ਕੰਮ ਕਰਨਗੇ ਅਤੇ ਜੇਕਰ ਕਿਸੇ ਨੇ ਉਹਨਾਂ ਨੂੰ ਵੋਟ ਨਹੀਂ ਪਾਈ ਤਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਗੇ, ਕਿਉਂਕਿ ਪਿੰਡ ਦੀ ਸਰਪੰਚ ਸਾਂਝੀ ਹੁੰਦੀ ਹੈ ਅਤੇ ਪਿੰਡ ਦੇ ਕੰਮ ਕਰਨਾ ਉਹਨਾਂ ਦਾ ਫਰਜ਼ ਹੁੰਦਾ ਹੈ। ਕੀ ਕਹਿਣਾ ਪਿੰਡ ਦੀ ਸਰਪੰਚ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਕੀ ਨਾਮ ਆਪਣਾ, ਕਿਹੜੇ ਪਿੰਡ ਦੇ ਸਰਪੰਚ?
ਹਾਂਜੀ, ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ, ਮੈਂ ਸਰਪੰਚ ਪਿੰਡ ਝਿੰਗੜਾ ਕਲਾਂ ਤੋਂ।
ਅੱਜ ਇੱਕ ਵੱਡੀ ਗ੍ਰਾਮ ਸਭਾ ਜਿਹੜੀ ਹੈ ਲਗਾਈ ਗਈ ਹੈ ਪਿੰਡ ਦੇ ਵਿੱਚ, ਕੀ ਕੀ ਸਮਝਾਇਆ ਗਿਆ ਲੋਕਾਂ ਨੂੰ?
ਦੇਖੋ ਜੀ, ਇਹ ਮੇਰਾ ਲਈ ਪਹਿਲੇ ਤੇ ਬਹੁਤ ਮਾਣ ਦੀ ਗੱਲ ਹੈ ਕਿ ਮੈਂ ਮੈਨੂੰ ਮੈਨੂੰ ਲੱਗਦਾ ਇਲਾਕੇ ਦਾ ਪਹਿਲਾ ਇੱਦਾਂ ਦਾ ਮੈਂ ਸਰਪੰਚ ਉਮੀਦਵਾਰ ਹੋਊਂਗੀ ਜਿਹਨੇ ਗ੍ਰਾਮ ਸਭਾ ਇੰਨੇ ਵੱਡੇ ਪੱਧਰ 'ਤੇ ਕੀਤੀ ਆ। ਪਰ ਉਹਦੇ ਵਿੱਚ ਮੈਂ ਆਪਣੇ ਪਿੰਡ ਦਾ ਧੰਨਵਾਦ ਕਰਦੀ ਹਾਂ, ਗ੍ਰਾਮ ਸਭਾ ਮੈਂਬਰਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਪੂਰਾ ਸਾਥ ਦਿੱਤਾ ਅਤੇ ਗ੍ਰਾਮ ਸਭਾ ਦੇ ਵਿੱਚ ਆਏ। ਗ੍ਰਾਮ ਸਭਾ ਦਾ ਜਿਹੜਾ ਹੈਗਾ ਹੈ ਕਿ ਇਹ ਇੱਕ ਮੇਰੀ ਤਾਕਤ ਹੈ। ਇਹ ਤੁਸੀਂ ਸਾਡਾ ਜਿਹੜਾ ਲੋਗੋ ਲੱਗਿਆ ਹੋਇਆ ਬੈਨਰ ਦੇਖਿਆ, ਇਹਦੇ ਵਿੱਚ ਵੀ ਇਹ ਹੈ ਵੀ ਜਿਹੜੀ ਗ੍ਰਾਮ ਸਭਾ ਹੈ ਉਹੀ ਤਾਕਤ ਹੈ, ਲੋਕਤੰਤਰ ਦੀ ਬੁਨਿਆਦ ਵੀ ਉਹੀ ਹੈ ਅਤੇ ਸਾਡੀ ਜਿਹੜੇ ਸਾਡੀ ਪੰਚਾਇਤ ਹੈ ਉਹਦੀ ਬੁਨਿਆਦ ਵੀ ਜਿਹੜੀ ਹੈਗੀ ਲੋਕ ਸਭਾ ਹੈ। ਅਤੇ ਮੈਂ ਜਿੰਨੇ ਵੀ ਹੁਣ ਸਾਡੇ ਪਿੰਡ ਦੇ ਵਿਕਾਸ ਕਾਰਜ ਨੇ, ਮੈਂ ਅੱਜ ਲੋਕ ਸਭਾ ਦੇ ਆਪਾਂ ਇਕੱਠੇ ਹੋ ਕੇ ਸਾਰਿਆਂ ਨੇ ਵਿਚਾਰੇ, ਲੋਕਾਂ ਦੀ ਸਹਿਮਤੀ ਲਈ ਉਹਦੇ ਵਿੱਚ, ਅਤੇ ਹੁਣ ਆਪਾਂ ਮਤਲਬ ਪਲੈਨਿੰਗ ਦੇ ਨਾਲ ਕਿ ਜਿਹੜਾ ਕੰਮ ਪਹਿਲਾਂ ਹੋਣ ਵਾਲਾ ਉਸ ਤੋਂ ਬਾਅਦ ਹੋਣ ਵਾਲਾ ਉਹਦਾ ਅੱਜ ਇੱਕ ਜੀ ਪੀ ਡੀ ਪੀ ਦਾ ਪਲਾਨ ਬਣਾਇਆ ਹੈ, ਉਹ ਆਪਾਂ ਪਲਾਨ ਬਣਾ ਕੇ ਅੱਗੇ ਭੇਜਾਂਗੇ। ਅਤੇ ਇਹਦੇ ਲਈ ਇਹ ਜਿਹੜਾ ਤੁਸੀਂ ਇਕੱਠ ਦੇਖਿਆ, ਇਹਦੇ ਲਈ ਮੈਂ ਮਤਲਬ ਡੋਰ ਟੂ ਡੋਰ ਜਾ ਕੇ, ਕਿਉਂਕਿ ਗ੍ਰਾਮ ਸਭਾ ਬਾਰੇ ਕੋਈ ਅਵੇਅਰ ਨਹੀਂ ਸੀਗਾ, ਕਿਸੇ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਮੈਂ ਡੋਰ ਟੂ ਡੋਰ ਗਈ ਹਾਂ। ਇਹ ਮੈਂ ਇੱਕ ਤੁਹਾਡੇ ਇਹਦੇ ਦਿਖਾਉਣਾ ਚਾਹੁੰਦੀ ਹਾਂ, ਮੈਂ ਇਹ ਇੱਕ ਪੈਂਪਲੇਟ ਛੋਟਾ ਜਿਹਾ ਛਪਵਾਇਆ ਸੀਗਾ ਆਪਣਾ ਅਤੇ ਇਹ ਮੈਂ ਘਰ ਘਰ ਜਾ ਕੇ ਵੰਡਿਆ, ਜਿਹਦੇ ਵਿੱਚ ਗ੍ਰਾਮ ਸਭਾ ਬਾਰੇ ਜਾਣਕਾਰੀ ਆ, ਲੋਕਾਂ ਨੂੰ ਜਾਣਕਾਰੀ ਦਿੱਤੀ ਅਤੇ ਇਹ ਵੀ ਵੰਡਿਆ। ਉਸ ਤੋਂ ਬਾਅਦ ਮੈਂ ਫਿਰ ਆਪਣਾ ਏਜੰਡਾ ਨੋਟਿਸ ਛਪਵਾਇਆ ਅਤੇ ਉਹ ਛਪਵਾ ਕੇ ਫਿਰ ਸੈਕਿੰਡ ਰਾਊਂਡ ਫਿਰ ਘਰ ਘਰ ਜਾ ਕੇ ਲਾਇਆ, ਉਹ ਲੋਕਾਂ ਦੇ ਵਿੱਚ ਵੰਡਿਆ, ਲੋਕਾਂ ਨੂੰ ਅਵੇਅਰ ਕੀਤਾ ਪੂਰਾ ਕਿ ਆਖਰ ਗ੍ਰਾਮ ਸਭਾ ਹੈ ਕੀ। ਲੋਕ ਜਾਗੇ, ਮੈਨੂੰ ਬੜੀ ਖੁਸ਼ੀ ਆ ਕਿ ਲੋਕ ਮੇਰੇ ਜਿਹੜੇ ਦਿੱਤੇ ਹੋਏ ਹੋਕੇ ਨੂੰ ਲੈ ਕੇ ਜਾਗੇ ਅਤੇ ਅੱਜ ਤੁਹਾਡੇ ਸਾਹਮਣੇ ਸੀਗਾ ਕਿ ਮੇਰੇ ਪਿੰਡ ਦੇ ਬਹੁਤ ਜ਼ਿਆਦਾ ਜਿਹੜੇ ਗ੍ਰਾਮ ਸਭਾ ਦੇ ਮੈਂਬਰ ਹੈ, ਮੇਰੀ ਉਮੀਦ ਤੋਂ ਜ਼ਿਆਦਾ ਅੱਜ ਇੱਥੇ ਬੈਠੇ ਸੀਗੇ।
ਤੇ ਉਮੀਦ ਹੈ ਕਿ ਅਸੀਂ ਇਹਨਾਂ ਦੇ ਆਸਰੇ ਦੇ ਨਾਲ ਆਪਣਾ ਜਿਹੜਾ ਆਉਣ ਵਾਲਾ ਪਲਾਨ ਹੈ, ਆਪਣੇ ਪਿੰਡ ਦੀ ਤਰੱਕੀ ਹੈ, ਉਹ ਵਧੀਆ ਢੰਗ ਨਾਲ ਕਰਾਂਗੇ।
ਅ, ਸਰਪੰਚ ਜਿਹੜਾ ਹੁੰਦਾ ਪਿੰਡ ਦਾ ਸਾਂਝਾ ਹੁੰਦਾ, ਕਈ ਅਜਿਹੇ ਲੋਕ ਵੀ ਹੁੰਦੇ ਆ ਜਿਹੜੇ ਕਿ ਵੋਟਾਂ ਨਹੀਂ ਪਾਈਆਂ ਹੁੰਦੀਆਂ, ਕੀ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋਗੇ ਜਾਂ ਉਹਨਾਂ ਨੂੰ ਜ਼ਿਆਦਾ ਨਾਲ ਲੈ ਕੇ ਚੱਲੋਗੇ?
ਬਹੁਤ ਵਧੀਆ ਪੁਆਇੰਟ ਤੁਸੀਂ ਮੈਨੂੰ ਇਹ ਕਿਹਾ। ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲੈ ਕੇ ਚੱਲੂੰਗੀ, ਕਿਉਂਕਿ ਦੇਖੋ, ਇੱਕ ਫੇ ਬਣਿਆ ਹੁੰਦਾ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਉਹਨਾਂ ਨੂੰ ਮੈਂ ਵਧੀਆ ਲੱਗੀ, ਇਸ ਕਰਕੇ ਉਹਨਾਂ ਨੇ ਵੋਟਾਂ ਪਾਈਆਂ। ਜਿਨ੍ਹਾਂ ਨੇ ਨਹੀਂ ਪਾਈਆਂ ਹੋਣਗੀਆਂ, ਉਹਨਾਂ ਨੂੰ ਮੇਰੇ 'ਚ ਕੋਈ ਕਮੀ ਲੱਗੀ ਹੋਊਗੀ। ਮੈਂ ਉਹ ਕਮੀਆਂ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗੀ, ਵੱਧ ਚੜ੍ਹ ਕੇ ਉਹਨਾਂ ਨੂੰ ਨਾਲ ਲੈ ਕੇ ਚੱਲੂੰਗੀ। ਤੇ ਇਸ ਚੀਜ਼ 'ਚ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਵੀ ਦਿੰਦੀ ਹਾਂ ਕਿ ਮੇਰੇ ਘਰੇ ਆਉਂਦੇ ਨੇ ਪਰਸਨ, ਹਰ ਆਉਂਦਾ ਹੈ, ਚਾਹੇ ਮੈਨੂੰ ਨਹੀਂ ਪਤਾ, ਇਹ ਵੋਟ ਜਿਹੜੀ ਹੁੰਦੀ ਹੈ ਇਹ ਲੁਕੀ ਹੋਈ ਚੀਜ਼ ਹੁੰਦੀ ਆ, ਕਿਸੇ ਨੇ ਵੋਟ ਪਾਈ ਨਹੀਂ ਪਾਈ, ਮੇਰੇ ਲਈ ਉਹ ਡਜ਼ not matter. ਮੇਰੇ ਲਈ ਅੱਜ ਇਹ ਮੈਟਰ ਹੈ ਕਿ ਮੈਨੂੰ ਬਣਾਇਆ ਤਾਂ ਮੇਰੇ ਪੂਰੇ ਪਿੰਡ ਨੇ ਹੀ ਮੈਨੂੰ ਵੋਟ ਪਾਈ ਹੈ, ਤੇ ਮੈਂ ਸਾਰੇ ਉਹਨਾਂ ਵੋਟਰਾਂ ਦਾ ਵੀ ਧੰਨਵਾਦ ਕਰਦੀ ਹਾਂ ਤੇ ਉਹਨਾਂ ਦਾ ਕੰਮ ਪੂਰੇ ਜੋਸ਼ ਨਾਲ, ਜਿੱਥੋਂ ਜੋ ਜੈਨੂਅਨ ਹੈ, ਹਰ ਇੱਕ ਦਾ ਕੰਮ ਕਰਨ ਦੀ ਕੋਸ਼ਿਸ਼ ਕਰਾਂ।
ਕੀ ਨਾਮ ਹੈ ਆਪਣਾ? ਗ੍ਰਾਮ ਸਭਾ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਇੱਥੇ ਪਹੁੰਚਣੇ ਤੇ। ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ, ਬਲਾਕ ਪ੍ਰਧਾਨ ਹੈ ਮੈਂ। ਤੇ ਅੱਜ ਜਿਹੜੀ ਇੱਥੇ ਗ੍ਰਾਮ ਸਭਾ ਹੋਈ ਹੈ, ਇਹ ਬਹੁਤ ਵਧੀਆ ਉਪਰਾਲਾ ਹੈ ਜੀ ਇੱਕ ਸਰਪੰਚ ਵੱਲੋਂ, ਕਿਉਂਕਿ ਮੈਂ ਬਹੁਤ ਦੇਖੇ ਆ ਸਰਪੰਚ, ਲੇਕਿਨ ਆਪਣੇ ਐਦਾਂ ਦਾ ਸਰਪੰਚ ਮੈਂ ਕਹਿੰਦੀ ਮੈਂ ਪਹਿਲੀ ਵਾਰ ਦੇਖਿਆ ਕਿ ਜਿਹੜਾ ਇੰਨਾ ਮਿਹਨਤੀ ਹੈ। ਘਰ ਜਾ ਜਾ ਕੇ ਇਹਨਾਂ ਨੇ ਪਬਲਿਕ ਨੂੰ ਸਮਝਾਇਆ ਆਪਣੇ ਕੰਮਾਂ ਬਾਰੇ। ਬਾਕੀ ਤੁਸੀਂ ਹੁਣ ਇਹ ਦੇਖੋ, ਕੰਮ ਤਾਂ ਹੁਣ ਪਬਲਿਕ ਦੇ ਹੱਥ ਵਿੱਚ ਹੀ ਜ਼ਿਆਦਾ ਹੁੰਦਾ, ਕਿਉਂਕਿ ਕੰਮ ਉਹਨਾਂ ਨੇ ਦੱਸਣਾ, ਕੰਮ ਸਰਪੰਚ ਦਾ ਹੁੰਦਾ ਕਰਵਾਉਣਾ, ਹੈ ਨਾ। ਤੇ ਆਪਾਂ ਉਮੀਦ ਕਰਦੇ ਹਾਂ ਜੀ ਸਰਪੰਚ ਤੋਂ ਕਿ ਅੱਗੇ ਨੂੰ ਵੀ ਕੰਮ ਬਹੁਤ ਵਧੀਆ ਕਰਾਉਣਗੇ। ਹਾਂਜੀ, ਇਹ ਸਰਪੰਚ ਜੀ ਆਪਣੇ।
ਕੀ ਕੀ ਦੱਸਿਆ ਗਿਆ ਜੀ ਪਿੰਡ ਬਾਰੇ, ਪਿੰਡ ਦੇ ਲੋਕਾਂ ਨੂੰ ਮੈਡਮ ਕੀ ਕੀ ਦੱਸਿਆ ਗਿਆ?
ਪਿੰਡ ਦੇ ਜੀ ਲੋਕਾਂ ਨੂੰ ਆਪਾਂ ਨੇ ਦੱਸਿਆ ਅੱਜ, ਇੱਕ ਤਾਂ ਦੇਖੋ ਜਿਹੜੇ ਹੁੰਦਾ ਮੇਨ ਕੰਮ ਪਿੰਡਾਂ ਦੇ, ਕਿ ਤੁਸੀਂ ਪਿੰਡਾਂ ਦੇ ਕੰਮ ਕਿੱਦਾਂ ਕਰਾਣੇ, ਪਬਲਿਕ ਨੇ ਕਿੱਦਾਂ ਕੰਮ ਕਰਵਾਉਣੇ ਆ। ਤੇ ਬਾਕੀ ਤੁਸੀਂ ਦੇਖੋ, ਹੁਣ ਉਮੀਦ ਕਰਦੇ ਹਾਂ ਜੀ ਅਸੀਂ ਸਰਪੰਚ ਤੋਂ ਕਿ ਸਰਪੰਚ ਜੀ ਸਾਡੇ ਕਿੱਦਾਂ ਕੰਮ ਕਰਵਾ ਰਹੇ ਆ। ਤੁਸੀਂ ਇਹਨਾਂ ਤੋਂ ਇੱਕ ਵਾਰ ਪੁੱਛੋ।
ਪਿੰਡ ਦੇ ਸਰਪੰਚ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਨੂੰ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਗ੍ਰਾਮ ਸਭਾ ਸੱਦ ਕੇ ਸਾਰੇ ਹੀ ਗ੍ਰਾਮ ਸਭਾ ਮੈਂਬਰਾਂ ਤੋਂ ਉਹਨਾਂ ਦੇ ਵਿਚਾਰ ਲਏ ਗਏ ਹਨ ਤੇ ਵੀ ਕਿਹੜਾ ਕੰਮ ਪਿੰਡ 'ਚ ਕਿਹੜੇ ਕਿਹੜੇ ਕੰਮ ਕਰਵਾਉਣ ਵਾਲੇ ਨੇ ਤੇ ਕਿਹੜਾ ਕੰਮ ਪਹਿਲਾਂ ਕਰਵਾਉਣਾ ਚਾਹੀਦਾ ਹੈ, ਜਿਹਦੀ ਸਖਤ ਲੋੜ ਹੈ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਸਾਰੇ ਹੀ ਇਹਦੇ ਵਿੱਚ ਪਹੁੰਚੇ ਨੇ, ਬੀਡੀਓ ਦਫ਼ਤਰ ਤੋਂ ਵੀ ਤੇ ਹੋਰ ਸੰਬੰਧਿਤ ਮਹਿਕਮਿਆਂ ਤੋਂ ਇੱਥੇ। ਸੋ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।